ਜਿਉਣੇ ਤਰਖਾਣ ਲਾਹੌਰ ਵਾਲੇ ਕੋਲ ਬਿਧੀ ਚੰਦ ਜਾ ਕੇ ਘੋੜੇ ਲਿਜਾਣ ਵਾਸਤੇ ਇਸ ਤਰ੍ਹਾਂ ਗੱਲਬਾਤ ਕਰ ਰਿਹਾ ਹੈ। ਹੋ ਬਿਧੀ ਚੰਦ ਕਹੇ ਸੁਣ ਜਿਉਣਿਆ, ਗੱਲ ਸੁਣ ਲੈ ਮੇਰੇ ਯਾਰ, ਮੈਨੂੰ ਛੇਵੇਂ ਗੁਰ ਨੇ ਘੱਲਿਆ। ਮੈਨੂੰ ਛੇਵੇਂ ਗੁਰ ਨੇ ਘੱਲਿਆ ਹੈ ਪਾ ਕੇ ਸਖਤ ਵੰਗਾਰ, ਘੋੜੇ ਖੋਹੇ ਕਰੋੜੀ ਮਾਲੀ ਤੋਂ। ਘੋੜੇ ਖੋਹੇ ਕਰੋੜੀ ਮਾਲੀ ਤੋਂ, ਜਿਹੜਾ ਵੱਡਾ ਸਾਹੂਕਾਰ, ਬਿਨਾਂ ਭੇਤ ਚੋਰੀ ਨਾ ਹੋਵਦੀ। ਹੋ ਬਿਨਾਂ ਭੇਤ ਚੋਰੀ ਨਾ ਹੋਵਦੀ, ਜਿੰਨਾ ਚਿਰ ਨਾ ਲੱਗੇ ਸਾਰ, ਮੈਨੂੰ ਦੱਸ ਦੇ ਕਿੱਥੇ ਬੱਝਦੇ। ਹੋ ਮੈਨੂੰ ਦੱਸ ਦੇ ਕਿੱਥੇ ਬੱਝਦੇ, ਕਿੱਥੇ ਜਾਂਦੇ ਦਾਣਾ ਚਾਰ, ਮੈਨੂੰ ਮਾਣ ਤੇਰੇ ਤੇ ਦੋਸਤਾ। ਮੈਨੂੰ ਮਾਣ ਤੇਰੇ ਤੇ ਦੋਸਤਾ, ਨਹੀਂ ਹੋਰ ਕਿਤੇ ਇਤਬਾਰ, ਪਾਪੀ ਲੋਕ ਚੁਗਲੀਆਂ ਮਾਰਦੇ। ਪਾਪੀ ਲੋਕ ਚੁਗਲੀਆਂ ਮਾਰਦੇ, ਲੈਂਦੇ ਮੂੰਹ ਤੇ ਫਟਕਾਰ, ਸੱਜਣ ਓਹੀਓ ਜਗ ਤੇ ਜਾਣੀਏ। ਸੱਜਣ ਓਹੀਓ ਜਗ ਤੇ ਜਾਣੀਏ, ਜਿਹੜਾ ਵੰਡੇ ਦਰਦ ਪਿਆਰ, ਹੁਕਮ ਮੰਨੇ ਜੋ ਬਾਪ ਦਾ। ਹੁਕਮ ਮੰਨੇ ਜੋ ਬਾਪ ਦਾ, ਸੋਈ ਪੁੱਤਰ ਆਗਿਆਕਾਰ, ਜਿਹੜੇ ਔਖੇ ਵੇਲੇ ਭੱਜ ਜੇ। ਜਿਹੜੇ ਔਖੇ ਵੇਲੇ ਭੱਜ ਜੇ, ਉਹਨੂੰ ਕਿਉਂ ਬਣਾਈਏ ਯਾਰ? ਉਹ ਨੇਕ ਕਹਾਵੇ ਇਸਤਰੀ। ਉਹ ਨੇਕ ਕਹਾਵੇ ਇਸਤਰੀ, ਜੋ ਪਤੀ ਮੰਨੇ ਕਰਤਾਰ, ਜਿਹੜਾ ਜੰਗ ਵਿਚਾਲੇ ਟੁੱਟ ਜੇ।
ਹੋ ਜਿਹੜਾ ਜੰਗ ਵਿਚਾਲੇ ਟੁੱਟ ਜੇ, ਭਲਾ ਉਹ ਕਾਹਦਾ ਹਥਿਆਰ? ਇੱਕ ਰੰਬਾ ਬਣਾ ਦੇ ਦਾਤਰੀ। ਇੱਕ ਰੰਬਾ ਬਣਾ ਦੇ ਦਾਤਰੀ, ਤੈਨੂੰ ਕਹਿੰਦੇ ਲੋਕ ਲੁਹਾਰ, ਯਾਰਾਂ ਨਾਲ ਯਾਰਾਨੇ ਵਾਲੀਏ। ਯਾਰਾਂ ਨਾਲ ਯਾਰਾਨੇ ਵਾਲੀਏ, ਘਰ ਆਏ ਦਾ ਕਰ ਸਤਿਕਾਰ, ਮੈਂ ਘਾਹ ਲਿਆਉਣਾ ਖੋਦ ਕੇ। ਮੈਂ ਘਾਹ ਲਿਆਉਣਾ ਖੋਦ ਕੇ, ਮੇਰੇ ਮਨ ਦੀ ਇਹ ਵਿਚਾਰ, ਲਿਆ ਕੇ ਕੋਲ ਕਿਲੇ ਦੇ ਰੱਖਣਾ। ਲਿਆ ਕੇ ਕੋਲ ਕਿਲੇ ਦੇ ਰੱਖਣਾ, ਕਰਨਾ ਘੋੜਿਆਂ ਦਾ ਦੀਦਾਰ, ਮੇਰੇ ਦੇਖੀਂ ਹੱਥ ਤੂੰ ਜਿਊਣਿਆ। ਮੇਰੇ ਦੇਖੀਂ ਹੱਥ ਤੂੰ ਜਿਊਣਿਆ, ਆਖਰ ਰੋਵੇਂਗੀ ਸਰਕਾਰ, ਘੋੜਾ ਵਿੱਚ ਰਾਵੀ ਦੇ ਠੱਲਣਾ। ਘੋੜਾ ਵਿੱਚ ਰਾਵੀ ਦੇ ਠੱਲਣਾ, ਕਰਨਾ ਵਿੱਚ ਸਕਿੰਟਾਂ ਪਾਰ, ਪਹਿਲੀ ਰਾਤ ਹਰੀਕੇ ਕੱਟਣੀ। ਪਹਿਲੀ ਰਾਤ ਹਰੀਕੇ ਕੱਟਣੀ, ਉੱਥੇ ਤੇਰੇ ਜੇਸੀ ਯਾਰ, ਮੋਹਨ ਸਿੰਘ ਮਾੜਾ ਹੁੰਦਾ ਆਖਣਾ। ਹੋ ਮੋਹਨ ਸਿੰਘ ਮਾੜਾ ਹੁੰਦਾ ਆਖਣਾ, ਫੇਰ ਕਿਸੇ ਨੂੰ ਦੂਜੀ ਵਾਰ ਵੀ, ਫੇਰ ਕਿਸੇ ਨੂੰ ਦੂਜੀ ਵਾਰ।